ਇਹ ਤਾਂ ਬੜਾ ਆਰਬਿਟਰੇਰੀ ਜਿਵੇਂ ਮਨ ਚ ਆਇਆ ਇੱਕ ਬੰਦੇ ਦੇ ਵੀ ਇਤਰਾਜ਼ਯੋਗ, ਮੈਂ ਕਹਿ ਦਿਆਂ ਵੀ ਮੈਨੂੰ ਬੀਸੀ ਦਾ ਇਤਰਾਜ਼ਯੋਗ ਲੱਗਦਾ ਜਾਂ ਡੀਐਸਡਬਲਯੂ ਦੀ ਸ਼ਖਸੀਅਤ, ਇਹ ਤਾਂ ਕੋਈ ਇਸ਼ੂ ਹੀ ਨਹੀਂ ਨਾ।
ਜੀ। ਸੰਘ ਭਾਰੂ ਹੁੰਦਾ ਜਾ ਰਿਹਾ। ਇਲੈਕਸ਼ਨਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ ਕਿ ਇਹ ਮੁੰਡਾ ਜਿੱਤ ਨਾ ਜਾਵੇ, ਸਾਥੀ ਜਥੇਬੰਦੀ ਅੱਗੇ ਨਾ ਆ ਜਾਵੇ। ਉਸ ਤੋਂ ਬਾਅਦ ਯੂਨੀਵਰਸਿਟੀ ਦੇ ਪ੍ਰਸ਼ਾਸਨ ਵੱਲੋਂ ਇਸ ਗੱਲ ਦੇ ਉੱਪਰ ਵੀ ਇਤਰਾਜ਼ ਕੀਤਾ ਗਿਆ ਕਿ ਤੁਸੀਂ ਖਾਲੜਾ ਸਾਹਿਬ ਦੀ ਤਸਵੀਰ ਆਪਣੇ ਦਫ਼ਤਰ ਦੇ ਵਿੱਚ ਉਤਾਰੋ। ਖਾਲੜਾ ਸਾਹਿਬ ਨੂੰ ਲੈ ਕੇ ਜਿਹੜਾ ਹੈਗਾ ਰੋਕ ਟੋਕ ਹੋਈ ਹੈ। ਕਿਤੇ ਇਹ ਤਾਂ ਨਹੀਂ ਕਿ ਸਾਥ ਜਥੇਬੰਦੀ ਨੂੰ ਇਸ ਕਰਕੇ ਸੈਮੀਨਾਰ ਕਰਨ ਤੋਂ ਰੋਕਿਆ ਗਿਆ ਵੀ ਉਹ ਖਾਲੜਾ ਸਾਹਿਬ ਦੀ ਵਿਚਾਰਧਾਰਾ ਨੂੰ ਅੱਗੇ ਕਨਵੇ ਕਰ ਰਹੇ ਆ?
ਵੀ ਜਿਹੜੀ ਗੱਲ ਪਿੱਛੇ ਖਾਲੜਾ ਸਾਹਿਬ ਲੜੇ ਕਿ ਮਨੁੱਖੀ ਅਧਿਕਾਰ ਕੁਚਲਣਾ, ਇਹ ਮਨੁੱਖਤਾ ਦੇ ਵਿਰੁੱਧ ਕ੍ਰਾਈਮ ਹੈ, ਜੁਰਮ ਹੈ ਇੱਕ, ਤੇ ਉਹਨੇ ਆਪਣੀ ਜਾਨ ਦੇਤੀ ਇਸ ਗੱਲ ਦੇ ਉੱਤੇ।
ਜੀ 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 ਹੂੰ
ਇਹਨਾਂ ਨੇ ਉਹ ਕੰਮ ਕਰਨਾ ਹੈ, ਸੋ ਇਸ ਕਰਕੇ ਇਹਨਾਂ ਨੂੰ ਤਾਂ ਭੈ ਆਉਣਾ ਹੀ ਹੈ।
ਹੂੰ ਉਹਦੇ ਉੱਪਰ ਵੀ ਜਿਹੜੀ ਹੈ ਵੱਡੇ ਪੱਧਰ ਤੇ ਸਿਆਸਤ ਹੋਈ ਹੈ, ਫਿਲਮ ਨੂੰ ਰੋਕ ਕੇ ਰੱਖਿਆ ਹੋਇਆ। ਕਿਤੇ ਇਹ ਤਾਂ ਨਹੀਂ ਕਿ ਕੇਂਦਰ ਨੂੰ ਜਾਂ ਸਰਕਾਰਾਂ ਨੂੰ ਜਾਂ ਸਿਸਟਮ ਨੂੰ ਖਾਲੜਾ ਸਾਹਿਬ ਦੀ ਸ਼ਹਾਦਤ, ਖਾਲੜਾ ਸਾਹਿਬ ਦੀ ਵਿਚਾਰਧਾਰਾ ਜਾਂ ਉਹਨਾਂ ਨੇ ਜਿਹੜਾ ਕੁਝ ਮਨੁੱਖੀ ਅਧਿਕਾਰਾਂ ਲਈ ਕੀਤਾ, ਮਨੁੱਖਤਾ ਲਈ ਕੀਤਾ, ਸਿੱਖ ਕੌਮ ਲਈ ਕੀਤਾ, ਉਹ ਚੁੱਭਦਾ ਗਾ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਮੇਂ-ਸਮੇਂ ਤੇ ਚਰਚਾ ਦੇ ਵਿੱਚ ਰਹਿੰਦੀ ਹੈ, ਵਿਦਿਆਰਥੀ ਚੋਣਾਂ ਹੋਣ ਚਾਹੇ ਹੋਰ ਸੈਮੀਨਾਰ ਹੋਣ। ਪਰ ਹੁਣ ਵਿਦਿਆਰਥੀ ਚੋਣਾਂ ਤੋਂ ਬਾਅਦ ਸੱਥ ਜਥੇਬੰਦੀ ਦੇ ਜਿਹੜੇ ਇੱਥੇ ਮੀਤ ਪ੍ਰਧਾਨ ਜਿੱਤੇ ਨੇ, ਸੱਥ ਜਥੇਬੰਦੀ ਬਹੁਤ ਸੋਹਣੇ ਕਾਰਜ ਕਰ ਰਹੀ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ ਅੱਗੇ ਸਾਢੇ ਤਿੰਨ ਸੌ ਸਾਲਾਂ, ਉਹਨੂੰ ਲੈ ਕੇ ਮਨੁੱਖੀ ਅਧਿਕਾਰਾਂ ਦੇ ਸੰਦਰਭ ਦੇ ਵਿੱਚ, ਮਨੁੱਖੀ ਹੱਕਾਂ ਦੇ ਸੰਦਰਭ ਦੇ ਵਿੱਚ ਇੱਕ ਸੈਮੀਨਾਰ ਹੋ ਰਿਹਾ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਸਰਦਾਰ ਅਜਮੇਰ ਸਿੰਘ ਜੀ ਸਿੱਖ ਚਿੰਤਕ ਤੇ ਭਾਈ ਅਮਰਜੀਤ ਸਿੰਘ ਜੀ ਖਾਲੜਾ ਸਾਹਿਬ ਦੇ ਬ੍ਰਦਰ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਪਰ ਉਸ ਤੋਂ ਪਹਿਲਾਂ ਪ੍ਰਸ਼ਾਸਨ ਇੱਕ ਇਤਰਾਜ਼ ਜਤਾਉਂਦਾ ਸਿੱਖ ਚਿੰਤਕਾਂ ਦੇ ਉੱਪਰ, ਅਜਮੇਰ ਸਿੰਘ ਜੀ ਦੇ ਉੱਪਰ ਤੇ ਹੋਰ ਵੀ, ਤੇ ਸੈਮੀਨਾਰ ਹਾਲ ਦੇਣ ਤੋਂ ਮਨਾ ਕਰ ਦਿੰਦਾ। ਇੱਥੋਂ ਹੀ ਸਵਾਲ ਸ਼ੁਰੂ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ।
ਹਾਂਜੀ, ਬਹੁਤ ਧੰਨਵਾਦ।
ਤੁਹਾਡੇ ਤੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਇਹ ਕਹਿ ਕੇ ਇਤਰਾਜ਼ ਲਾਤਾ ਕਿ ਇਹਨਾਂ ਨੂੰ ਅਸੀਂ ਨਹੀਂ ਇੱਥੇ ਆਗਿਆ ਦੇਵਾਂਗੇ ਆਉਣ ਦੀ, ਇਤਰਾਜ਼ਯੋਗ ਸ਼ਖਸੀਅਤਾਂ ਨੇ। ਕਿਵੇਂ ਵੇਖਦੇ ਹੋ ਇਸ ਇਤਰਾਜ਼ ਨੂੰ?
ਹੁਣ ਮੈਨੂੰ ਤਾਂ ਸਮਝ ਨਹੀਂ ਆਈ ਵੀ ਇਤਰਾਜ਼ਯੋਗ ਕੀ ਹੈ ਮੇਰਾ, ਕਿਹੜਾ ਕੇਸ ਹੈ ਮੇਰੇ ਤੇ।
ਹੂੰ ਹੂੰ
ਜੇ ਮੈਂ ਸਾਰੇ ਵੱਖ-ਵੱਖ ਦੇਸ਼ਾਂ 'ਚ ਜਾ ਸਕਦਾ, ਸਾਰੀਆਂ ਯੂਨੀਵਰਸਿਟੀਆਂ 'ਚ ਜਾ ਸਕਦਾ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਜਾ ਕੇ ਬੋਲ ਸਕਦਾ, ਤੇ ਜੇ ਕੋਈ ਇਹੋ ਜਿਹੀ ਗੱਲ ਆ ਮਤਲਬ ਫਿਰ ਤਾਂ ਦੱਸਣ ਨਾ।
ਹੂੰ ਹੂੰ
ਇਹ ਤਾਂ ਬੜਾ ਆਰਬਿਟਰੇਰੀ ਜਿਵੇਂ ਮਨ 'ਚ ਆਇਆ ਇੱਕ ਬੰਦੇ ਦੇ ਵੀ ਇਤਰਾਜ਼ਯੋਗ, ਮੈਂ ਕਹਿ ਦਿਆਂ ਵੀ ਮੈਨੂੰ ਬੀਸੀ ਦਾ ਇਤਰਾਜ਼ਯੋਗ ਲੱਗਦਾ ਜਾਂ ਡੀਐਸਡਬਲਯੂ ਦੀ ਸ਼ਖਸੀਅਤ, ਇਹ ਤਾਂ ਕੋਈ ਇਸ਼ੂ ਹੀ ਨਹੀਂ ਨਾ, ਇਹ ਨਹੀਂ ਇਸ਼ੂ।
ਜੀ ਹੂੰ ਸੱਥ ਜਥੇਬੰਦੀ ਦੇ ਨੁਮਾਇੰਦਿਆਂ ਨਾਲ ਵਾਰ-ਵਾਰ ਅਸੀਂ ਇਲੈਕਸ਼ਨਾਂ ਵੇਲੇ ਵੀ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਵੀ ਸਾਡੀ ਗੱਲਬਾਤ ਹੁੰਦੀ ਹੈ, ਉਹ ਕਹਿੰਦੀ ਹੈ ਕਿ ਇੱਥੇ ਸੰਘ ਭਾਰੂ ਹੁੰਦਾ ਜਾ ਰਿਹਾ। ਇਲੈਕਸ਼ਨਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ ਕਿ ਇਹ ਮੁੰਡਾ ਜਿੱਤ ਨਾ ਜਾਵੇ, ਸਾਥ ਜਥੇਬੰਦੀ ਅੱਗੇ ਨਾ ਆ ਜਾਵੇ। ਕਿਵੇਂ ਵੇਖਦੇ ਹੋ ਇਹ ਇਲਜ਼ਾਮਾਤ ਜਿਹੜੇ ਹੈਗੇ ਨੇ ਇੱਥੇ ਜਥੇਬੰਦੀ ਦੇ ਜਾਂ ਹੋਰਾਂ ਦੇ, ਸਹੀ ਨੇ?
ਉਹ ਤਾਂ ਸਾਹਮਣੇ ਦਿਸੀ ਜਾਂਦਾ ਜੀ, ਇਕੱਲਾ ਇੱਥੇ ਨਹੀਂ, ਸਾਰੇ ਦੇਸ਼ ਦੇ ਵਿੱਚ ਹੀ।
ਹੂੰ
ਉਹ ਇਹ ਹੈ ਵੀ ਹੋਰ ਕਿਸੇ ਨੂੰ ਵੀ ਕੋਈ ਸਪੇਸ ਨਹੀਂ ਦੇਣੀ, ਸਾਡੀ ਗੱਲ ਹੀ ਹੋਵੇ, ਸਾਡੀ ਵਿਚਾਰ ਹੀ ਚੱਲਣ ਤੇ ਸਾਡੀ ਵਿਚਾਰਧਾਰਾ ਦਾ ਝੰਡਾ ਹੀ ਝੁੱਲੇ। ਸੋ ਇਹਨੂੰ ਆਪਾਂ ਕਹਾਂਗੇ ਨਾ ਇੱਕ ਅਸਹਿਣਸ਼ੀਲਤਾ,
ਜੀ।
ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਇਹ ਅਸਹਿਣਸ਼ੀਲਤਾ ਦੇ ਖਿਲਾਫ, ਉਹ ਵੀ ਅਸਹਿਣਸ਼ੀਲਤਾ ਦੀ ਭੇਟ ਹੀ ਚੜ੍ਹੇ ਸੀ, ਤੇ ਉਹੀ ਰੁਝਾਨ ਸਿਰ 'ਚ ਇਹਨਾਂ ਦੇ ਵਿੱਚ ਇਹ ਪ੍ਰਗਟ ਹੋ ਰਿਹਾ ਹੈ।
ਹੂੰ ਜੀ। ਜੀ।
ਸੋ ਇਹ ਤਾਂ ਹੁਣ ਆਪ ਦੇਖਣ ਸ਼ੀਸ਼ੇ 'ਚੋਂ ਵੀ ਕਿੱਥੇ ਖੜ੍ਹੇ ਆ।
ਗੁਰੂ ਤੇਗ ਬਹਾਦਰ ਜੀ ਦੀ ਅਸੀਂ ਸ਼ਹਾਦਤ ਦਾ ਅਸੀਂ ਵੀ ਹਵਾਲਾ ਦਿੰਦੇ ਹਾਂ, ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਵੀ, ਹੋਰ ਵੀ ਵੱਡੇ ਜਿਹੜੇ ਹੈਗੇ ਨੇ, ਵੱਡੀਆਂ ਕੁਰਸੀਆਂ 'ਤੇ ਬੈਠੇ ਨੇ, ਨੈਸ਼ਨਲ ਲੈਵਲ 'ਤੇ ਉਹਨਾਂ ਦਾ ਹਵਾਲਾ ਦਿੰਦੇ ਨੇ, ਪਰ ਜਦੋਂ ਅਧਿਕਾਰਾਂ ਦੀ, ਹੱਕਾਂ ਦੀ ਗੱਲ ਆਉਂਦੀ ਆ ਤਾਂ ਉਦੋਂ ਇੱਕ ਵਰਗ ਨੂੰ ਇਸ ਤਰੀਕੇ ਨਾਲ ਪਾਸੇ ਹਾਸ਼ੀਏ 'ਤੇ ਕੀਤਾ ਜਾਂਦਾ, ਉਹਨਾਂ ਨੂੰ ਰੋਕਿਆ ਜਾਂਦਾ ਗਾ।
ਹਾਂ ਚਲੋ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਤਾਂ ਕੋਈ ਵੀ ਕਰ ਸਕਦਾ ਕਰ ਸਕਦਾ।
ਜੀ।
ਗੱਲ ਤਾਂ ਵੀ ਉਹਨਾਂ ਦੇ ਜੋ ਵਿਚਾਰ ਸੀਗੇ, ਜੋ ਉਹਨਾਂ ਦਾ ਕਾਜ ਸੀ, ਉਹਦੇ 'ਤੇ ਬੰਦੇ ਦਾ ਉਸ ਰੋਸ਼ਨੀ 'ਚ ਦੇਖਿਆ ਉਹਦਾ ਅਮਲ ਕੀ ਹੈ। ਸੋ ਖਾਲੀ ਲਫ਼ਜ਼ਾਂ ਨਾਲ ਸ਼ਰਧਾਂਜਲੀ ਦੇ ਦੇਣੀ ਤੇ ਗੱਲਾਂ ਕਰ ਲੈਣੀਆਂ, ਉਹ ਤਾਂ ਸਾਰੇ ਦੇਈ ਜਾਂਦੇ ਨੇ, ਸਾਰਿਆਂ ਨੂੰ ਦੇਈ ਜਾਂਦੇ ਆ।
ਜੀ।
ਸੋ ਕੋਈ ਗੱਲ ਨਹੀਂ, ਉਹ ਕਰੀ ਜਾਣ ਦਿਓ ਉਹਨਾਂ ਨੂੰ, ਆਪਾਂ ਤਾਂ ਉਹਨਾਂ ਦੇ ਅਮਲਾਂ 'ਚੋਂ ਦੇਖਣਾ, ਉਹਨਾਂ ਦੇ ਕੰਮ, ਹਾਂਜੀ, ਵੀ ਅਮਲ ਕੀ ਨੇ।
ਹੂੰ ਜੀ। ਸੋ ਜੀ
ਤੇ ਅਮਲ ਤਾਂ ਉਹ ਟੋਟਲੀ ਇਹ ਹੈ ਵੀ ਸਾ ਅਸੀਂ ਕੋਈ ਵੀ ਦੂਜਾ ਬੰਦਾ ਸਹਿਣ ਨਹੀਂ ਕਰਨਾ, ਤੇ ਐਂ ਤਾਂ ਨਾ ਕਿਤੇ ਚੱਲਿਆ ਨਾ ਚੱਲਣਾ ਇਹ।
ਹੂੰ ਬਿਲਕੁਲ ਜੀ।
ਹਾਂਜੀ।
ਭਾਈ ਅਮਰਜੀਤ ਸਿੰਘ ਜੀ ਖਾਲੜਾ, ਖਾਲੜਾ ਸਾਹਿਬ ਦੇ ਬ੍ਰਦਰ, ਸਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ, ਨਮਨ ਸਾਡਾ। ਜਦੋਂ ਖਾਲੜਾ ਸਾਹਿਬ ਬਾਰੇ ਅਸੀਂ ਗੱਲ ਕਰਦੇ ਹਾਂ, ਸਵਾਲ ਸ਼ੁਰੂ ਕਰਨਾ ਤਾਂ ਸਾਡਾ ਆਟੋਮੈਟਿਕਲੀ ਸਿਰ ਝੁਕ ਜਾਂਦਾ। ਤੁਸੀਂ ਆਏ ਹੋ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਸ ਸਮੇਂ ਆਏ ਹੋ ਇਹ ਸੈਮੀਨਾਰ ਹੋ ਰਿਹਾ ਗਾ ਤੇ ਉਸੇ ਵੇਲੇ ਜਿਹੜਾ ਹੈਗਾ ਸੈਮੀਨਾਰ ਤੇ ਯੂਨੀਵਰਸਿਟੀ ਨੂੰ ਇਤਰਾਜ਼ ਹੋਇਆ।
ਹਾਂਜੀ, ਮੈਨੂੰ ਤਾਂ ਇੱਥੇ ਆਣ ਕੇ ਪਤਾ ਲੱਗਾ ਵੀ ਸੈਮੀਨਾਰ ਦੇ ਲਈ ਹਾਲ ਦੀ ਜਿਹੜੀ ਪਰਮਿਸ਼ਨ ਆ ਨਹੀਂ ਦਿੱਤੀ ਗਈ।
ਜੀ।
ਵੇਖੋ, ਮਾੜੀ ਗੱਲ ਵਾ, ਕਿਉਂਕਿ ਸਟੂਡੈਂਟ ਵਾ ਮੁੜ ਤੋਂ ਹੀ ਜਿੰਨਾ ਪੋਲੀਟੀਕਲ ਸਿਸਟਮ ਸਾਡੇ ਮੁਲਕ ਦਾ ਨਿਕਲਦਾ ਵਾ, ਇਹ ਸਟੂਡੈਂਟਾਂ ਦੇ ਵਿੱਚੋਂ ਹੀ ਨਿਕਲਦਾ ਆ।
ਹੂੰ
ਇਹਨਾਂ ਨੇ ਅਗਾਂਹ ਸਿੱਖ ਕੇ ਸਿਆਸਤ ਚਲਾਉਣੀ ਆ, ਇਹਨਾਂ ਨੇ ਅਗਾਂਹ ਧਾਰਮਿਕ ਅਦਾਰਿਆਂ 'ਚ, ਸਿਆਸੀ ਅਦਾਰਿਆਂ ਦੇ ਵਿੱਚ ਜਾਣਾ ਵਾ। ਜੇ ਇੱਥੇ ਪ੍ਰੈਕਟੀਕਲੀ ਇਹ ਚੀਜ਼ਾਂ ਨਾ ਕਰਨਗੇ ਅਤੇ ਅਗਾਂਹ ਜਿਹੜਾ ਮੁਲਕ ਦਾ ਭਵਿੱਖ ਜਾਂ ਸਾਡੇ ਸਿਸਟਮ ਦਾ ਭਵਿੱਖ, ਉਹਨੂੰ ਕਿੱਦਾਂ ਅਸੀਂ ਸੁਧਾਰ ਸਕਾਂਗੇ?
ਜੀ।
ਮੇਰੇ ਖਿਆਲ ਇਹੋ ਚੀਜ਼ ਪਿਛਲੇ ਚਾਲੀਆਂ ਸਾਲਾਂ ਦੇ ਵਿੱਚ ਜਿਹੜੀ ਯੂਨੀਵਰਸਿਟੀਆਂ 'ਚੋਂ, ਕਾਲਜਾਂ 'ਚੋਂ ਖਤਮ ਹੋਈ ਸੀਗੀ ਸਟੂਡੈਂਟ ਯੂਨੀਅਨ ਵਾਲੀ, ਉਹ ਜੇ ਅੱਜ ਸ਼ੁਰੂ ਹੋਣ ਜਾ ਰਹੀ ਆ ਤਾਂ ਸਿਸਟਮ ਨੂੰ ਚਾਹੀਦਾ, ਪ੍ਰਬੰਧਕਾਂ ਨੂੰ, ਵੀ ਇੰਨੀ ਕੁ ਆਜ਼ਾਦੀ ਤਾਂ ਸਟੂਡੈਂਟਾਂ ਨੂੰ ਦੇ ਦੇਣ। ਨਾਲੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ 'ਤੇ ਸੰਬੰਧਿਤ ਸੈਮੀਨਾਰ ਵਾ, ਇਹ ਕਿਹੜਾ ਕੋਈ ਪੋਲੀਟੀਕਲ ਹੈ ਕਿਸੇ ਸਿਸਟਮ ਦਾ ਜਾਂ ਕਿਸੇ ਸਿਆਸੀ ਪਾਰਟੀ ਦਾ?
ਜੀ।
ਉਹ ਤਾਂ ਸਾਰੇ ਧਿਰਾਂ ਹੀ ਮਨਾ ਰਹੀਆਂ, ਸਰਕਾਰ ਵੀ ਮਨਾ ਰਹੀ ਆ, ਸਾਰੇ ਮਨਾ ਰਹੇ ਆ। ਸੋ ਮਾੜੀ ਗੱਲ ਹੈ ਕਿ।
ਜਦੋਂ ਸੱਥ ਜਥੇਬੰਦੀ ਦੀ ਗੱਲ ਕਰਦੇ ਹਾਂ, ਮੈਂ ਸੱਥ ਜਥੇਬੰਦੀ ਨੂੰ ਕਈ ਸਾਲਾਂ ਤੋਂ ਕਵਰ ਕਰਦਾ ਆ ਰਿਹਾ। ਭਾਈ ਖਾਲੜਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਆ, ਉਹਨਾਂ ਦੀਆਂ ਤਸਵੀਰਾਂ ਇਹਨਾਂ ਨੇ ਆਪਣੀ ਪੋਸਟਾਂ 'ਤੇ ਸਾਂਝੀਆਂ ਕੀਤੀਆਂ, ਉਹਨਾਂ ਦੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ। ਕਾਫੀ ਜ਼ਿਆਦਾ ਜਿਹੜਾ ਹੈਗਾ ਇਹ ਪ੍ਰਚਲਿਤ ਔਰ ਉਤਸ਼ਾਹਿਤ ਹੋਈ ਹੈ ਯੂਨੀਵਰਸਿਟੀ ਦੇ ਵਿੱਚ ਖਾਲੜਾ ਸਾਹਿਬ ਦੀ ਵਿਚਾਰਧਾਰਾ।
ਉਸ ਤੋਂ ਬਾਅਦ ਯੂਨੀਵਰਸਿਟੀ ਦੇ ਪ੍ਰਸ਼ਾਸਨ ਵੱਲੋਂ ਇਸ ਗੱਲ ਦੇ ਉੱਪਰ ਵੀ ਇਤਰਾਜ਼ ਕੀਤਾ ਗਿਆ ਕਿ ਤੁਸੀਂ ਖਾਲੜਾ ਸਾਹਿਬ ਦੀ ਤਸਵੀਰ ਆਪਣੇ ਦਫ਼ਤਰ ਦੇ ਵਿੱਚ ਉਤਾਰੋ। ਖਾਲੜਾ ਸਾਹਿਬ ਨੂੰ ਲੈ ਕੇ ਜਿਹੜਾ ਹੈਗਾ ਰੋਕ ਟੋਕ ਹੋਈ ਹੈ। ਕਿਤੇ ਇਹ ਤਾਂ ਨਹੀਂ ਕਿ ਸੱਥ ਜਥੇਬੰਦੀ ਨੂੰ ਇਸ ਕਰਕੇ ਸੈਮੀਨਾਰ ਕਰਨ ਤੋਂ ਰੋਕਿਆ ਗਿਆ ਵੀ ਉਹ ਖਾਲੜਾ ਸਾਹਿਬ ਦੀ ਵਿਚਾਰਧਾਰਾ ਨੂੰ ਅੱਗੇ ਕਨਵੇ ਕਰ ਰਹੇ ਆ?
ਵੇਖੋ, ਸਰਦਾਰ ਜਸਵੰਤ ਸਿੰਘ ਖਾਲੜਾ ਦਾ ਤਾਂ ਸਾਰਾ ਕੰਮ ਇੱਥੇ ਅਦਾਲਤੀ ਕਾਰਵਾਈਆਂ ਦੇ ਵਿੱਚੋਂ ਲੰਘਿਆ।
ਹੂੰ
ਸਾਰੀਆਂ ਇੱਥੋਂ ਦੀਆਂ ਕੋਰਟਾਂ ਉਸ ਚੀਜ਼ ਨੂੰ ਮੰਨ ਚੁੱਕੀਆਂ, ਇੱਥੋਂ ਦੀਆਂ ਸਰਕਾਰਾਂ ਉਸ ਚੀਜ਼ ਨੂੰ ਮੰਨ ਚੁੱਕੀਆਂ, ਦੁਨੀਆ ਦੇ ਸਾਹਮਣੇ ਉਹ ਸਾਰੀਆਂ ਦੁਨੀਆ ਦੀਆਂ ਸੰਸਥਾਵਾਂ ਨੂੰ ਉਸ ਚੀਜ਼ ਦਾ ਪਤਾ ਵਾ।
ਜੀ
ਉਹ ਕੋਈ ਕਿਸੇ ਲੀਗਲ ਪ੍ਰੋਸੈਸ ਦੇ ਵਿੱਚੋਂ ਤਾਂ ਆਏ ਨਹੀਂ ਗੇ।
ਜੀ
ਪਰ ਜੇ ਉਹਨਾਂ ਦੀ ਵਿਚਾਰਧਾਰਾ ਵਿਦਿਆਰਥੀਆਂ ਨੂੰ ਚੰਗੀ ਲੱਗਦੀ ਆ ਤੇ ਉਹਨਾਂ ਦਾ ਇਹ ਹੱਕ ਵਾ ਵੀ ਉਹ ਕਿਸੇ ਵੀ ਵਿਚਾਰਧਾਰਾ ਨੂੰ ਅਪਣਾ ਕੇ ਜਿਹੜਾ ਵਾ ਉਹ ਆਪਣਾ ਕੰਮ ਕਾਲਜਾਂ ਯੂਨੀਵਰਸਿਟੀਆਂ 'ਚ ਕਰ ਸਕਦੇ ਆ ਜਾਂ ਬਾਹਰ ਵੀ ਕਰ ਸਕਦੇ ਆ।
ਜੀ ਜੀ
ਸੋ ਮੈਂ ਨਹੀਂ ਸਮਝਦਾ ਵੀ ਕੋਈ ਇਹਦੇ ਵਿੱਚ ਇਤਰਾਜ਼ ਕਰਨਾ ਚਾਹੀਦਾ। ਬਾਕੀ ਪੋਲੀਟੀਕਲ ਏਜੰਡੇ ਸਾਰਿਆਂ ਦੇ ਵੱਖੋ ਵੱਖਰੇ ਹੁੰਦੇ ਆ, ਉਹ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਸਮਝਦਾ ਨਹੀਂ ਲਿਆਉਣਾ ਚਾਹੀਦਾ, ਇਹੋ ਕਹਿ ਸਕਦਾ।
ਜੀ ਕਿਉਂਕਿ ਤਿੰਨ ਸਾਲਾਂ ਤੋਂ ਇੱਕ ਫਿਲਮ ਵੀ ਬਣੀ ਹੋਈ ਹੈ, ਦਲਜੀਤ ਨੇ ਭਾਈ ਖਾਲੜਾ ਸਾਹਿਬ ਦੇ ਉੱਪਰ ਫਿਲਮ ਵੀ ਬਣਾਈ ਔਰ ਉਹਨੂੰ ਵੀ ਸੈਂਸਰ ਬੋਰਡ ਨੇ ਰੋਕ ਕੇ ਰੱਖਿਆ ਹੋਇਆ। ਉਹਨਾਂ ਦੇ ਜਿਹੜੇ ਡਾਇਰੈਕਟਰ ਨੇ ਤਰਹੀਨ ਸਾਹਿਬ, ਉਹਨਾਂ ਨਾਲ ਵੀ ਸਾਡੀ ਗੱਲ ਹੋਈ, ਕਹਿੰਦੇ ਵੀ ਇੱਕ ਸੌ ਵੀਹ ਕੱਟਾਂ ਦੀ ਗੱਲ ਕਰ ਰਹੇ ਆ, ਬਹੁਤ ਸਾਰੇ ਨਾਮ ਕੱਟਣ ਨੂੰ ਕਹਿ ਰਹੇ ਆ, ਖਾਲੜਾ ਸਾਹਿਬ ਦਾ ਨਾਮ ਸ਼ਰੇਆਮ ਲੈਣ ਤੋਂ ਕਹਿ ਰਹੇ ਆ। ਉਹਦੇ ਉੱਪਰ ਵੀ ਜਿਹੜੀ ਹੈ ਵੱਡੇ ਪੱਧਰ ਤੇ ਸਿਆਸਤ ਹੋਈ ਹੈ, ਫਿਲਮ ਨੂੰ ਰੋਕ ਕੇ ਰੱਖਿਆ ਹੋਇਆ। ਕਿਤੇ ਇਹ ਤਾਂ ਨਹੀਂ ਕਿ ਕੇਂਦਰ ਨੂੰ ਜਾਂ ਸਰਕਾਰਾਂ ਨੂੰ ਜਾਂ ਸਿਸਟਮ ਨੂੰ ਖਾਲੜਾ ਸਾਹਿਬ ਦੀ ਸ਼ਹਾਦਤ, ਖਾਲੜਾ ਸਾਹਿਬ ਦੀ ਵਿਚਾਰਧਾਰਾ ਜਾਂ ਉਹਨਾਂ ਨੇ ਜਿਹੜਾ ਕੁਛ ਮਨੁੱਖੀ ਅਧਿਕਾਰਾਂ ਲਈ ਕੀਤਾ, ਮਨੁੱਖਤਾ ਲਈ ਕੀਤਾ, ਸਿੱਖ ਕੌਮ ਲਈ ਕੀਤਾ, ਉਹ ਚੁੱਭਦਾ ਹੈਗਾ?
ਨਹੀਂ, ਉਹ ਵੇਖੋ, ਫਿਲਮ ਵੀ ਤਾਂ ਸਾਰੀ ਜਿਹੜੀ ਆ ਉਹ ਸੀ ਬੀ ਆਈ ਦੀ ਰਿਪੋਰਟ ਆਧਾਰ 'ਤੇ ਬਣੀ ਆ।
ਜੀ
ਹਾਈ ਕੋਰਟ ਦੀਆਂ ਉਹਦੇ ਵਿੱਚ ਜੱਜਮੈਂਟਾਂ ਨੇ, ਸੀ ਬੀ ਆਈ ਦੀ ਕੋਰਟ ਦੀਆਂ ਜੱਜਮੈਂਟਾਂ ਵਾ, ਉਹਦੇ ਵਿੱਚ ਵੀ ਤਾਂ ਕੋਈ ਗਲਤ ਗੱਲ ਨਹੀਂ। ਬਾਕੀ ਇਹ ਆ ਵੀ ਉਦੋਂ ਹੁਣ ਪੋਲੀਟੀਕਲ ਤੌਰ 'ਤੇ ਵੀ ਵੇਖਿਆ ਜਾਵੇ ਤਾਂ ਉਦੋਂ ਸਰਕਾਰ ਕਾਂਗਰਸ ਦੀ ਸੀ, ਹੁਣ ਬੀ ਜੇ ਪੀ ਦੀ ਆ। ਇਹਨਾਂ ਨੂੰ ਤਾਂ ਉੱਦਾਂ ਵੀ ਉਹਦਾ ਬੈਨੀਫਿਟ ਹੋਣਾ ਚਾਹੀਦਾ, ਪਰ ਸਟਿਲ ਪਤਾ ਨਹੀਂ ਕੀ ਇਹਨਾਂ ਦੀ ਪਾਲਿਸੀ ਆ ਵੀ ਕੋਈ ਵੀ ਸੱਚਾਈ ਜਿਹੜੀ ਦੁਨੀਆ ਦੇ ਸਾਹਮਣੇ ਨਹੀਂ ਆਉਣ ਦਿੰਦੇ।
ਹੂੰ ਜੀ
ਅਤੇ ਉਹ ਫਿਲਮ ਦੇ ਉੱਤੇ ਵੀ ਇਸੇ ਤਰ੍ਹਾਂ ਰੋਕ ਲਾਈ ਜਾ ਰਹੀ ਆ, ਜਿਹਦੀ ਇਹ ਨਿਖੇਧੀ ਕਰ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਵੀ ਤਾਂ ਕੋਈ ਗਲਤ ਚੀਜ਼ ਨਹੀਂ। ਜੋ ਕੁਝ ਅਦਾਲਤਾਂ ਦੇ ਵਿੱਚ ਫਾਈਲਾਂ ਦੇ ਵਿੱਚ ਪਿਆ ਵਾ, ਇੱਥੋਂ ਦੀ ਜਿਹੜੀ ਸੈਂਟਰ ਬਿਊਰੋ ਇਨਵੈਸਟੀਗੇਸ਼ਨ ਆ, ਜੋ ਉਹਨੇ ਇਨਵੈਸਟੀਗੇਟ ਕੀਤਾ ਵਾ, ਉਹਦੇ ਮੁਤਾਬਕ ਹੀ ਸਾਰੀ ਫਿਲਮ ਉਹ ਤਾਂ।
ਜੀ ਮਲਾਲ ਹੈ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਇਸ ਦਾ?
ਨਹੀਂ, ਉਹ ਤਾਂ ਹੁੰਦਾ ਹੀ ਆ, ਕਿਉਂਕਿ ਜਿਹੜੀ ਸੱਚਾਈ ਆ, ਜੋ ਉਹਨਾਂ ਦਾ ਵਰਕ ਸੀਗਾ, ਉਹਨੂੰ ਨਾ ਆਉਣ ਦੇਣਾ ਸਾਹਮਣੇ। ਬਾਕੀ ਇਹ ਆ ਵੀ ਚਲੋ ਇੱਕ ਫਿਲਮ ਨੂੰ ਰੋਕ ਵੀ ਲੈਣਗੇ ਅਤੇ ਉਹਦੇ ਨਾਲ ਸਗੋਂ ਜ਼ਿਆਦਾ ਲੋਕਾਂ ਨੂੰ ਪਤਾ ਲੱਗਾ ਵੀ ਫਿਲਮ ਰੋਕਣ ਦਾ ਕਿਉਂ ਰੋਕਦੇ ਆ।
ਜੀ ਬਿਲਕੁਲ।
ਹਾਂਜੀ।
ਇੱਕ ਆਖਰੀ ਸਵਾਲ ਸਰ ਤੁਹਾਡੇ ਤੋਂ ਲੈਣਾ। ਪਿਛਲੇ ਦਿਨੀ ਇੱਥੇ ਅਸ਼ਮੀਤ ਸਿੰਘ ਆਪਣੀ ਚੇਅਰ ਤੇ ਬੈਠੇ ਜਸਵੰਤ ਸਿੰਘ ਖਾਲੜਾ ਦੀ ਤਸਵੀਰ ਉਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਲਾਈ ਆ, ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਕਿ ਖਾਲੜਾ ਸਾਹਿਬ ਦੀ ਤਸਵੀਰ ਉਤਾਰੋ।
ਹਾਂਜੀ।
ਕਿਵੇਂ ਵੇਖਦੇ ਹੋ ਇਸ ਨੂੰ?
ਦੇਖਦੇ ਹਾਂ, ਮਤਲਬ ਹੁਣ ਉਹੀ ਗੱਲ ਹੈ ਨਾ, ਮਤਲਬ ਵੀ ਖਾਲੜਾ ਸਾਹਿਬ ਤੇ ਉਹਨਾਂ ਨੂੰ ਕੀ ਤਕਲੀਫ ਕੀ ਹੈ?
ਜੀ।
ਇਕੱਲੀ ਖਾਲੜਾ ਸਾਹਿਬ ਦੀ ਤਸਵੀਰ ਦੀ ਗੱਲ ਨਹੀਂ, ਜਿਹੜੀ ਫਿਲਮ ਬਣਾਈ ਹੈ, ਐਡੀ ਤਕੜੀ ਫਿਲਮ ਹੈ ਦਿਲਜੀਤ ਦੋਸਾਂਝ ਦੀ ਤੇ Punjab ਪਚਾਨਵੇਂ, ਤੇ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇ ਰਹੇ ਬਿਲਕੁਲ ਨਹੀਂ।
ਹੂੰ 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 ਬਿਲਕੁਲ ਹੂੰ ਕਿਉਂਕਿ ਮੈਂ ਖਾਲੜਾ ਸਾਹਿਬ ਦੇ ਭਾਈ ਸਾਹਿਬ ਨਾਲ
ਸੋ ਜਿਹਦਾ ਮਤਲਬ ਇਹ ਹੈ ਵੀ ਜਿਹੜੀ ਗੱਲ ਪਿੱਛੇ ਖਾਲੜਾ ਸਾਹਿਬ ਲੜੇ ਕਿ ਮਨੁੱਖੀ ਅਧਿਕਾਰ ਕੁਚਲਣਾ ਇਹ ਮਨੁੱਖਤਾ ਦੇ ਵਿਰੁੱਧ ਕ੍ਰਾਈਮ ਹੈ, ਜੁਰਮ ਹੈ ਇੱਕ, ਤੇ ਉਹਨੇ ਆਪਣੀ ਜਾਨ ਦੇਤੀ ਇਸ ਗੱਲ ਦੇ ਉੱਤੇ।
ਜੀ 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 ਹੂੰ
ਇਹਨਾਂ ਨੇ ਉਹ ਕੰਮ ਕਰਨਾ ਹੈ, ਸੋ ਇਸ ਕਰਕੇ ਇਹਨਾਂ ਨੂੰ ਤਾਂ ਭੈ ਆਉਣਾ ਹੀ ਹੈ, ਖਾਲੜਾ ਸਾਹਿਬ ਤੋਂ ਵੀ ਆਉਣਾ ਹੈ।
ਹੂੰ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਸੱਥ ਜਥੇਬੰਦੀ ਖਾਲੜਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੀ, ਉਹਨਾਂ ਦੀਆਂ ਤਸਵੀਰਾਂ ਵੀ ਆਪਣੇ ਪੋਸਟਾਂ 'ਤੇ ਸਾਂਝੀਆਂ ਕੀਤੀਆਂ।
ਹਾਂਜੀ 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 ਹਾਂਜੀ,
ਕਿਤੇ ਇਹ ਤਾਂ ਨਹੀਂ ਸੰਘ ਨੂੰ ਇਹ ਚੁੱਭਦਾ ਹੈਗਾ ਵੀ ਖਾਲੜਾ ਸਾਹਿਬ ਦੀ ਵਿਚਾਰਧਾਰਾ ਨੌਜਵਾਨਾਂ 'ਚ ਬਹੁਤ ਪ੍ਰਫ।
ਚੁੱਭ ਰਹੀ ਹੈ ਜੀ।